ਕੁਝ ਲੋਕ ਕਹਿੰਦੇ ਆ ਕਿ ਇਸ ਪਿੰਡ ਨੂੰ ਸਰਾਪ ਦਿੱਤਾ, ਪਰ
ਇਹ ਤੇ ਆਏਗਾ ਹੁਸ਼ਿਆਰਪੁਰ ਵਾਲੇ ਹਨਾ ਇੱਥੋਂ।
ਹਾਂ, ਹੁਸ਼ਿਆਰਪੁਰ ਵਾਲੀ ਸਾਈਡ ਤੇ ਆ ਐਵੇਂ ਦਾ ਵਿਊ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਤੁਹਾਨੂੰ ਪਤਾ ਹੋਵੇਗਾ ਕਿ ਮੈਂ ਹਰ ਵੀਡੀਓ, ਹਰ ਵਲੌਗ ਦੇ ਵਿੱਚ ਆਹੀ ਟਰਬਨ ਹੁੰਦੀ ਆ, ਆਹੀ ਜੈਕਟ ਹੁੰਦੀ ਆ। ਤੇ ਸੋ ਇਹ ਕਿਉਂ ਆ, ਇਹ ਮੈਂ ਤੁਹਾਨੂੰ ਇਸ ਵੀਡੀਓ 'ਚ ਦੱਸੂੰਗਾ, ਕਿਉਂਕਿ ਇਹ ਮੇਰੀ ਆ ਯੂਨੀਫਾਰਮ। ਜੌਬ ਕਿਹੜੀ ਕਰਦਾ ਮੈਂ, ਤੇ ਸੋ ਮੈਂ ਤੁਹਾਨੂੰ ਅੱਜ ਸਾਰੀ ਵੀਡੀਓ ਦੇ ਵਿੱਚ ਜੌਬ ਦੇ ਉੱਪਰ ਆਪਣੀ ਡਿਊਟੀ ਕਰਦਿਆਂ ਹੋਇਆਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰੂੰਗਾ ਅੱਜ ਕਿ ਮੈਂ ਕਿਵੇਂ ਡਿਊਟੀ ਕਰਦਾ ਉੱਥੇ, ਜੌਬ ਕਿਹੜੀ ਆ। ਸੋ ਜਿਹੜੀ ਇਹ ਜੌਬ ਆ, ਤੁਸੀਂ ਬਹੁਤ ਘੱਟ ਦੇਖੀ ਹੋਊਗੀ। ਇਹ ਜੌਬ ਜਿਹੜੀ ਆ, ਇਹ ਕਿਵੇਂ ਦੀ ਜੌਬ ਆ, ਸੋ ਬੜੀ ਲੋਕਾਂ ਦੇ ਲਈ ਫਾਇਦੇਮੰਦ ਆ। ਸੋ ਚਲੋ ਠੀਕ ਆ ਜੀ, ਆਪਾਂ ਹੁਣ ਚੱਲਦੇ ਆਂ। ਆਹ ਚੱਲਦੀ ਆਪਣੀ ਮੋਟਰ ਖੇਤਾਂ 'ਚ, ਤੇ ਆਪਾਂ ਹੁਣ ਬਿਲਕੁਲ ਚੱਲਦੇ ਆਂ ਜੀ। ਸਤਿ ਸ੍ਰੀ ਅਕਾਲ, ਆ ਜਾਓ ਹੁਣ ਆਪਾਂ ਚੱਲਦੇ ਆਂ। ਆਹ ਦੇਖੋ, ਚਾਰੇ ਪਾਸੇ ਹਰਿਆਲੀ ਹਰਿਆਲੀ, ਆਹ ਫੁੱਲ ਲੱਗੇ ਆ, ਹੈਂ। ਆਹ ਸਾਹਮਣੇ ਆਪਣਾ ਘਰ ਆ ਤੇ ਆਹ ਆਪਣਾ ਡੌਗ ਬੈਠਾ ਧੁੱਪ ਸੇਕਦਾ। ਆਹ ਵੇਖ ਲਓ ਕਿੰਨੀ ਹਰਿਆਲੀ ਹੈ, ਤੇ ਖੇਤਾਂ ਦੇ ਵਿੱਚ ਤੇ ਨਜ਼ਾਰੇ ਵੱਖਰੇ ਆ। ਚਲੋ ਆਪਾਂ ਹੁਣ ਆਪਣੀ ਸਟਾਰਟਿੰਗ ਕਰਦੇ ਆਂ। ਆਪਣੇ ਨਾਲ ਨਾ ਕੁਝ ਸਟਾਫ ਹੋਰ ਵੀ ਕੰਮ ਕਰਦਾ, ਆਪਣੇ ਸੱਜਣ ਮਿੱਤਰ ਹੀ ਆ, ਉਹਨਾਂ ਨੂੰ ਆਪਾਂ ਹੁਣ ਇਸ ਪਿੰਡ ਤੋਂ ਲਵਾਂਗੇ ਤੇ ਆਪਾਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ। ਆਹ ਜਿਹੜਾ ਪਿੰਡ ਆ ਗਿਆ ਅੱਗੇ ਹੈ, ਇਹ ਪਿੰਡ ਆ ਕੱਦਗਿੱਲ। ਇਹ ਜਿਹੜਾ ਨਗਰ ਆ ਨਾ, ਇਹਨੂੰ ਗੁਰੂ ਅਰਜਨ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਆ ਜੀ। ਗੁਰੂ ਅਰਜਨ ਪਾਤਸ਼ਾਹ ਜੀ ਇਸ ਨਗਰ ਦੇ ਵਿੱਚ ਆਏ ਸਨ ਤੇ ਇਸ ਨਗਰ ਨੂੰ ਭਾਗ ਲਾਏ ਸਨ ਗੁਰੂ ਅਰਜਨ ਪਾਤਸ਼ਾਹ ਨੇ। ਕੁਝ ਲੋਕ ਕਹਿੰਦੇ ਆ ਕਿ ਇਸ ਪਿੰਡ ਨੂੰ ਸਰਾਪ ਦਿੱਤਾ, ਪਰ ਚਲੋ ਇਤਿਹਾਸ ਦੇ ਵਿੱਚ ਆਪਾਂ ਨਹੀਂ ਪੜ੍ਹਿਆ, ਲੋਕਾਂ ਦੀ ਸੁਣੀ ਸੁਣਾਈ ਗੱਲ ਆ, ਕਿਉਂਕਿ ਗੁਰੂ ਮਹਾਰਾਜ ਜੀ ਤੇ ਬਖਸ਼ਿਸ਼ਾਂ ਹੀ ਦਿੰਦੇ ਆ, ਸਰਾਪ ਤਾਂ ਮਹਾਰਾਜ ਸੱਚੇ ਪਾਤਸ਼ਾਹ ਕਿਸੇ ਨੂੰ ਦਿੰਦੇ ਨਹੀਂ। ਸੋ ਇਹ ਨਗਰ ਕੱਦਗਿੱਲ ਆ, ਇੱਥੇ ਆਪਣੇ ਮਿੱਤਰ ਦਾ ਘਰ ਐਸ ਗਲੀ ਦੇ ਵਿੱਚ, ਤੇ ਆਪਾਂ ਹੁਣ ਉਹਨੂੰ ਬੁਲਾਵਾਂਗੇ। ਆਹ ਆਪਣਾ ਮਿੱਤਰ ਆ ਗਿਆ ਹੈ, ਆਹ ਬਚਿੱਤਰ ਸਿੰਘ ਆਪਣਾ ਮਿੱਤਰ ਆ ਗਿਆ ਵਾ, ਤੇ ਇਹ ਸਪੀਕਰ ਲੈ ਕੇ ਆਇਆ ਵਾ। ਆਹ ਵੇਖ ਲਓ, ਆ ਜਾ, ਆ ਜਾ ਮਿੱਤਰਾ, ਲੇਟ ਹੋ ਗਏ ਆਪਾਂ। ਵੇਖ ਲਓ, ਸੇਮ ਯੂਨੀਫਾਰਮ ਆਪਣੀ। ਆਹ ਆਪਣਾ ਮਿੱਤਰ ਆ ਬਚਿੱਤਰ ਸਿੰਘ। ਮਿੱਤਰੋ, ਇਹਨਾਂ ਨੇ ਨਾ ਆਪਾਂ ਨੂੰ ਸਮਾਨ ਵੀ ਕਾਫੀ ਦਿੱਤਾ ਵਾ, ਉਹ ਵੀ ਤੁਹਾਨੂੰ ਮੈਂ ਅੱਜ ਦਿਖਾਊਂਗਾ ਆਪਾਂ ਨੂੰ ਕੀ ਕੀ ਦਿੱਤਾ ਵਾ। ਸੋ ਭਾਈ, ਆਪਾਂ ਹੁਣ ਚੱਲ ਪਏ ਆ ਵੱਡੇ ਹਾਈਵੇ ਤੇ, ਤੇ ਗੱਡੀ ਆਪਣੀ ਵਿਖਾ ਰਹੀ ਆ ਐਵਰੇਜ 30 ਦੀ। ਸੋ 30 ਦੀ ਬਚਿੱਤਰ ਐਵਰੇਜ ਦਿੰਦੀ ਹੋਊਗੀ?
30 ਦੀ ਅੱਜ ਕੱਲ੍ਹ ਤੇ ਮੇਰੇ ਹਿਸਾਬ ਨਾਲ ਯਾਰ ਗੱਡੀਆਂ ਦਿੰਦੀਆਂ ਨਹੀਂ ਐਵਰੇਜ, ਪਰ ਇਹ ਗੱਡੀ ਥੋੜ੍ਹੀ ਸੈੱਟ ਬੜੀ ਆ ਨਾ ਆਪਣੀ।
ਹਾਂ, ਗੱਡੀ ਆਪਣੀ
ਸੈੱਟ ਕਰਕੇ ਹੀ ਆ 30 ਦੀ ਦਈ ਦੇਣ, ਨਹੀਂ ਤੇ ਗੁਰੂਆ ਇਹੋ ਜਿਹੇ ਰੋਡ ਤੇ। ਹਾਂ। ਅੱਜ ਕੱਲ੍ਹ ਨਹੀਂ ਗੱਡੀਆਂ ਦਿੰਦੀਆਂ।
ਸੋ ਮਿੱਤਰੋ, ਗੱਲ ਇਸ ਤਰ੍ਹਾਂ ਵੀ ਆਪਾਂ ਜਿਹੜਾ ਕੰਮ ਕਰਦੇ ਆ ਨਾ, ਇਹਦੇ ਵਿੱਚ ਇਹ ਹੁੰਦਾ ਜਿੱਦਾਂ ਲੋਕਾਂ ਦੇ ਨਾਲ ਫਰਾਡ ਹੁੰਦੇ ਆ ਨਾ, ਡਿਜੀਟਲ ਫਰਾਡ ਹੋ ਗਏ, ਬੈਂਕਿੰਗ ਦੇ ਰਿਲੇਟਡ ਸਾਰੀ ਆਪਣੀ ਜੌਬ ਆ ਬੈਂਕ ਦੇ ਪ੍ਰਤੀ।
ਕੁਝ ਇਹੋ ਜਿਹੀਆਂ ਸਕੀਮਾਂ ਵਾ ਜਿਹੜੀਆਂ ਬੈਂਕ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਚੱਲਦੀਆਂ ਵਾ। ਜਿਹੜੀਆਂ ਸਕੀਮਾਂ ਬੈਂਕ ਦੇ ਵਿੱਚ ਆਈਆਂ ਵਾ, ਬੈਂਕ ਉਹ ਗਾਹਕਾਂ ਨੂੰ ਪ੍ਰੋਵਾਈਡ ਕਰਵਾਉਣ ਦੇ ਵਿੱਚ ਬੜੀ ਅਸਮਰਥ ਆ। ਉਹਦੇ ਦੋ ਤਿੰਨ ਰੀਜ਼ਨ ਆ। ਇੱਕ ਰੀਜ਼ਨ ਇਹ ਆ ਕਿ ਬੈਂਕ ਦੇ ਕੋਲ ਸਟਾਫ ਦੀ ਕਮੀ ਹੋ ਸਕਦੀ ਆ। ਦੂਜੀ ਗੱਲ ਇਹ ਆ ਕਿ ਕਸਟਮਰ ਕੀ ਕਰਦੇ ਆ ਕਿ ਜਾਂਦੇ ਆ, ਪੈਸੇ ਜਮ੍ਹਾਂ ਕਰਾ ਲਏ ਜਾਂ ਕਢਾ ਲਏ, ਦੋ ਹੀ ਕੰਮ ਕਰਦੇ ਆ। ਜਾਂ ਤੀਜੀ ਗੱਲ ਕਹਿ ਦਿੰਦੇ ਵੀ ਸਾਨੂੰ ਕਰਜ਼ਾ। ਬੈਂਕ ਦੇ ਵਿੱਚ ਇਹੋ ਇਹੋ ਜਿਹੀਆਂ ਸਕੀਮਾਂ ਚੱਲਦੀਆਂ ਵਾ ਜਿਨ੍ਹਾਂ ਦੇ ਵਿੱਚ ਇਹ ਆ ਕਿ ਇੱਕ ਮਜ਼ਦੂਰ ਬੰਦੇ ਨੂੰ ਵੀ ਬੈਂਕ ਰਿਟਾਇਰਮੈਂਟ ਦੇ ਤੌਰ ਦੇ ਉੱਤੇ 8.5 ਲੱਖ ਰੁਪਈਆ ਫੰਡਿੰਗ ਦਿੰਦੀ ਆ, 8.5 ਲੱਖ ਰੁਪਈਆ ਫੰਡ। ਸੋ ਇਹਨਾਂ ਨੇ ਜਿਹੜੀ ਆਪਾਂ ਡਿਪਾਰਟਮੈਂਟ ਦੇ ਵਿੱਚ ਜੌਬ ਕਰਦੇ ਆ ਨਾ, ਇਹਨਾਂ ਨੇ ਵਿਚਾਰਿਆਂ ਨੇ ਆਪਾਂ ਨੂੰ ਲੈਪਟਾਪ ਨਵੇਂ ਦਿੱਤੇ ਲੈ ਕੇ। ਇਕੱਲੇ ਲੈਪਟਾਪ ਨਹੀਂ ਨਵੇਂ ਦਿੱਤੇ, ਲੈਪਟਾਪ ਦੇ ਨਾਲ ਨਾਲ ਆਪਾਂ ਨੂੰ ਇੱਕ ਪ੍ਰੋਜੈਕਟਰ ਦਿੱਤੇ ਆ, ਜਿਹੜਾ ਕਿ ਇੱਕ ਮੂਵੀ ਫਿਲਮ ਨੂੰ ਦਿਖਾਉਂਦਾ ਵਾ ਕੰਧ ਦੇ ਉੱਪਰ, ਦੀਵਾਰ ਦੇ ਉੱਪਰ ਲੋਕਾਂ ਨੂੰ ਦਿਖਾਉਣੀ ਹੁੰਦੀ ਆ। ਫਿਰ ਇਹਨਾਂ ਨੇ ਸਪੀਕਰ ਦਿੱਤੇ ਆ, ਪੈਨ ਡਰਾਈਵਾਂ ਦਿੱਤੀਆਂ ਵਾ, ਇੰਟਰਨੈਟ ਫ੍ਰੀ ਦਿੱਤਾ ਆਪਾਂ ਨੂੰ, ਆਫਿਸ ਦਿੱਤਾ ਵਾ, ਆਫਿਸ ਦਾ ਰੈਂਟ ਪੇ ਕਰਦੇ ਆ, ਬਿਜਲੀ ਰੈਂਟ ਪੇ ਕਰਦੇ ਆ। ਫਿਰ ਸਾਨੂੰ ਟ੍ਰੇਨਿੰਗ ਦਿੰਦੇ ਆ, ਇਸ ਸਾਲ ਬਾਅਦ 15-20 ਲੱਖ ਰੁਪਈਆ ਟ੍ਰੇਨਿੰਗ ਤੇ ਹੀ ਲਾ ਦਿੰਦੇ ਆ। ਸੋ ਬੜਾ ਧੰਨਵਾਦ ਆ ਇਹਨਾਂ ਦਾ ਵੀ ਜਿਹੜਾ ਇਹ ਸਾਡਾ ਇੰਨਾ ਖਿਆਲ ਰੱਖਦੇ ਆ, ਡਿਪਾਰਟਮੈਂਟ ਸਾਡਾ ਖਿਆਲ ਰੱਖਦਾ ਵਾ। ਫਿਰ ਇਹਦੇ ਵਿੱਚ ਇਹ ਆ ਜੀ, ਕੋਈ ਬਹੁਤਾ ਟਾਰਗੇਟ ਵਗੈਰਾ ਇਹਨਾਂ ਨੇ ਨਹੀਂ ਰੱਖੇ, ਬੜੀ ਰਿਲੈਕਸ ਜੌਬ ਆ। ਸੋ ਰਿਲੈਕਸ ਜੌਬ ਇਹ ਜਿਹੜੀ ਆ, ਇਹ ਜੌਬ ਆਪਾਂ ਨੂੰ ਮਿਲੀ ਕਿਵੇਂ ਆ, ਇਹ ਵੀ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਦਾ। ਆਪਾਂ ਜੀ ਸਭ ਤੋਂ ਪਹਿਲਾਂ ਜਦੋਂ ਪੜ੍ਹਾਈ ਕੀਤੀ ਆ ਨਾ ਜੀ, ਉਦੋਂ ਆਪਾਂ ਆਪਣੀ ਸਕਿੱਲ ਜਿਹੜੀ ਆ ਉਹ ਹਾਈ ਕਰਨੀ ਸ਼ੁਰੂ ਕੀਤੀ ਆ। ਉਹ ਇਸ ਤਰ੍ਹਾਂ ਸਕਿੱਲ ਹਾਈ ਕੀਤੀ ਆ ਕਿ ਪਹਿਲਾਂ ਆਪਾਂ ਕੰਪਿਊਟਰ, ਲੈਪਟਾਪ ਦੀ ਆਪਾਂ ਥੋੜ੍ਹੀ ਨੌਲੇਜ ਲਈ, ਦੇਖਿਆ ਕਿ ਹੁਣ ਜ਼ਮਾਨਾ ਕਿੱਧਰ ਨੂੰ ਜਾ ਰਿਹਾ ਵਾ। ਜ਼ਮਾਨਾ ਜਿਹੜਾ ਵਾ ਦਿਨੋਂ ਦਿਨ ਬ ਦਿਨ ਡਿਜੀਟਲ ਹੁੰਦਾ ਜਾਂਦਾ ਵਾ। ਸੋ ਆਪਾਂ ਡਿਜੀਟਲੀ ਜਿਹੜਾ ਵਾ ਆਪਣੀ ਸਕਿੱਲ ਜਿਹੜੀ ਆ ਉਹ ਮਜ਼ਬੂਤ ਕੀਤੀ ਆ ਤੇ ਲੋਕਾਂ ਦੇ ਵਿੱਚ ਬੋਲਣਾ, ਕਿਸੇ ਵੇਲੇ 200 ਬੰਦਾ ਵੀ ਇਕੱਠਾ ਹੋ ਜਾਂਦਾ ਵਾ ਤੇ ਆਪਾਂ ਨੂੰ ਬੋਲਣਾ ਪੈਂਦਾ ਵਾ। ਉਹ ਵੀ ਜਿਹੜਾ ਵਾ ਕੌਨਫੀਡੈਂਸ ਜਿਹੜਾ ਵਾ ਇਹਨਾਂ ਨੇ ਭਰਿਆ ਸਾਡੇ ਵਿੱਚ। ਕੁਝ ਪਹਿਲਾਂ ਸੀਗਾ, ਲੋਕਾਂ ਦੇ ਵਿੱਚ ਵਿਚਰੇ ਸੀ। ਆਪਣੀ ਜਿਹੜੀ ਬੰਦੇ ਦੀ ਸਕਿੱਲ ਆ ਨਾ ਜੀ, ਬੱਚੇ ਦੀ ਜਿਹੜੀ ਸਕਿੱਲ ਆ, ਉਹਨੂੰ ਮਜ਼ਬੂਤ ਕਰੋ। ਆਪਣੇ ਪੰਜਾਬ ਦੇ ਵਿੱਚ ਹੀ ਬੜਾ ਕੁਝ ਰਹਿ ਗਿਆ। ਹੁਣ ਅਸੀਂ ਮਿੱਤਰ ਸਾਰੇ ਜਿਹੜੀ ਜੌਬ ਕਰਦੇ ਆ, ਇਹਦੇ ਨਾਲ ਨਾਲ ਚਲੋ ਪਾਰਟ ਟਾਈਮ ਹੋਰ ਵੀ ਕੰਮ ਕਰਦੇ ਆ, ਇਹਦੇ ਨਾਲ ਨਾਲ ਹੀ, ਜੌਬ ਦੇ ਨਾਲ ਨਾਲ ਹੀ ਆਪਾਂ ਜਿਹੜੀ ਆਪਣੀ ਐਕਟੀਵਿਟੀ ਹੁੰਦੀ ਆ, ਜਿੰਨਾ ਵੀ ਚਿਰ ਉਹ ਕਰਕੇ, ਉਦੋਂ ਬਾਅਦ ਜਿਹੜਾ ਵਾ ਆਪਾਂ ਤੁਹਾਡੇ ਨਾਲ ਹਰ ਰੋਜ਼ ਜਿਹੜਾ ਵਾ ਇੱਕ ਵਲੌਗ ਸ਼ੇਅਰ ਕਰਦੇ ਤੁਹਾਡੇ ਨਾਲ। ਤੇ ਦੇਖੋ ਜੀ, ਬੱਚੇ ਦੀ ਜਿਹੜੀ ਸਕਿੱਲ ਆ ਨਾ, ਜੇ ਉਹ ਮਜ਼ਬੂਤ ਹੋਊਗੀ ਤੇ ਉਹ ਕਿਤੇ ਮਾਰ ਨਹੀਂ ਖਾਊਗਾ।
ਜਿਹੜਾ ਆਪਾਂ ਕੀ ਕਰਦੇ ਆ ਕਿ ਆਪਾਂ ਸਕਿੱਲ ਲੈ ਕੇ ਜਾਂਦੇ ਆ, ਪਤਾ ਆਈਲੈਟਸ ਕਰ ਲਈਏ, ਬੱਚੇ ਬਾਹਰ ਭੇਜ ਦਈਏ। ਕੋਈ ਵੀ ਰੁਜ਼ਗਾਰ ਆ, ਕੋਈ ਵੀ ਕੰਮਕਾਰ ਆ, ਹੱਥੀਂ ਤੇ ਦਿਮਾਗੀ ਗੁਣ ਜਿਹੜਾ ਵਾ ਬੰਦੇ ਕੋਲ ਹੋਵੇ। ਕੱਲੀ ਸਟੱਡੀ ਜਿਹੜੀ ਆ, ਸਟੱਡੀ ਨਹੀਂ ਕੋਈ ਕਰ ਸਕਦੀ। ਤੁਸੀਂ ਇੱਕ ਪੋਡਕਾਸਟ ਸ਼ਾਇਦ ਦੇਖਿਆ ਹੋਊਗਾ ਭਗਵੰਤ ਮਾਨ ਦਾ, ਉਹਨੇ ਇੱਕ ਗੱਲ ਕਹੀ ਸੀ ਯਾਰ, ਬਹੁਤ ਵਧੀਆ ਲੱਗੀ ਬਚਿੱਤਰ ਸਿੰਘ ਮੈਨੂੰ।
ਕਿਹੜੀ?
ਉਹਨੇ ਪਤਾ ਕੀ ਕਿਹਾ, ਕਹਿੰਦੇ ਵੀ ਇੱਕ ਨਾ ਇੱਕ ਸਕੂਲ ਦੇ ਵਿੱਚ ਬੱਚਾ ਪੜ੍ਹਦਾ ਰਿਹਾ, ਪੜ੍ਹਦਾ ਰਿਹਾ ਹਨਾ, ਤੇ ਕਹਿੰਦੇ ਵੀ ਇੱਕ ਨਾ ਬੱਚਾ ਪੜ੍ਹ ਲਿਖ ਕੇ ਤੇ ਭਰਤੀ ਵੇਖਣ ਗਿਆ। ਉਹ ਭਰਤੀ ਪਤਾ ਕਾਹਦੀ ਵੇਖਣ ਗਿਆ? ਡਾਕੀਏ ਦੀ।
ਅੱਛਾ।
ਤੈਨੂੰ ਪਤਾ ਡਾਕ ਦੀ ਭਰਤੀ ਆਉਂਦੀ ਰਹਿੰਦੀ ਆ।
ਆਉਂਦੀ ਰਹਿੰਦੀ।
ਬੱਚੇ ਨੇ ਪੜ੍ਹਾਈ ਕੀਤੀ, ਪੜ੍ਹਾਈ ਕਰਕੇ ਸਿੱਧੀ ਉਹ ਡਾਕ ਦੀ ਭਰਤੀ ਵੇਖਣ ਚਲੇ ਗਿਆ।
ਅੱਛਾ।
ਉਹ ਕਹਿੰਦੇ ਵੀ ਉਹਦੇ ਵਿੱਚ ਸਵਾਲ ਆਇਆ ਇੱਕ। ਉਹਦੇ ਵਿੱਚ ਸਵਾਲ ਇਹ ਆਇਆ ਕਿ ਜਿਹੜੀ ਚੰਦਰਮਾ, ਧਰਤੀ ਤੋਂ ਚੰਦਰਮਾ ਤੱਕ ਦੀ ਦੂਰੀ ਕਿੰਨੀ ਆ? ਉਹ ਆਂਹਦਾ ਵੀ ਭਾਈ ਜੇ ਤੇ ਡਾਕ ਤੁਸੀਂ ਮੈਨੂੰ ਇੱਧਰ ਨੂੰ ਲਾਉਣਾ ਵੰਡਣ, ਫੇਰ ਮੇਰੀ ਵੱਲੋਂ ਨਾ ਜੇ।
ਅੱਛਾ।
ਹੈਂ? ਸੋ ਕਹਿਣ ਤੋਂ ਭਾਵ ਕਿ ਡਾਕੀਏ ਦਾ ਕੀ ਸੰਬੰਧ ਚੰਦਰਮਾ ਨਾਲ? ਉਹਨੂੰ ਡਾਕ ਦੇ ਰਿਲੇਟਡ ਜਿਹੜੇ ਆ ਉਹ ਸਵਾਲ ਉਹਨੂੰ ਆਉਂਦੇ, ਤੇ ਚਲੋ ਉਹ ਬੰਦੇ ਨੇ ਇਹ ਬਿਆਨ ਕੀਤਾ ਕਿ ਯਾਰ ਮੈਨੂੰ ਸਵਾਲ ਨਹੀਂ ਚੰਗੇ ਲੱਗੇ, ਜਿੰਨੇ ਸਵਾਲ ਉਹ ਐਡ ਕੀਤੇ ਆ ਨਾ, ਮੈਨੂੰ ਉਹ ਮੇਰੇ ਜੌਬ ਦੇ ਰਿਲੇਟਡ ਨਹੀਂ ਲੱਗੇ।
ਅੱਛਾ।
ਆਹ ਦੇਖੀਂ ਹੈ ਬਚਿੱਤਰ, ਵਿਊ ਕਿੰਨਾ ਸੋਹਣਾ ਇਹਦਾ, ਆਹ ਸੜਕ ਦਾ ਨਾ।
ਯਾਰ, ਆਹ ਤੇ ਜੰਗਲ ਹੀ ਬਣਿਆ ਨਾ।
ਜੰਗਲ ਐ ਨਾ, ਸ਼ਿਮਲਾ ਬਣਿਆ ਪਿਆ, ਵੇਖ ਰੁੱਖਾਂ ਨੂੰ ਰੰਗ ਰੁੰਗ ਕੀਤਾ।
ਸਹੀ ਗੱਲ ਹੈ।
ਕਿੰਨਾ ਵਧੀਆ ਹਨਾ, ਕਲਰ ਕੁਲਰ ਕੀਤਾ ਇਹਨਾਂ ਨੂੰ। ਇੱਥੇ ਗੁਰਦੁਆਰਾ ਸਾਹਿਬ ਹੈ ਨਾ, ਲੰਗਰ ਲੱਗਦਾ ਲੱਗਦਾ।
ਲੱਗਦਾ ਲੱਗਦਾ।
ਹਾਂ, ਖਡੂਰ ਸਾਹਿਬ ਨੂੰ ਜਾਂਦੀ ਨਾ।
ਤੇ ਖਡੂਰ ਸਾਹਿਬ ਆ।
ਤੇ ਖਡੂਰ ਸਾਹਿਬ ਵਾਲੇ ਬਾਬਿਆਂ ਦੀ ਦੇਣ ਆ ਇਹਨੂੰ ਹਰਾ ਭਰਾ ਕਰਨ ਦੇ ਵਿੱਚ। ਸੋ ਵੇਖ ਲਓ, ਪੱਤਝੜ ਰੁੱਤ ਜਿਹੜੀ ਉਹ ਇਸ ਟਾਈਮ ਚੱਲ ਰਹੀ ਆ। ਪੱਤਝੜ ਰੁੱਤ ਦੇ ਵਿੱਚ ਵੀ ਇਹ ਜਿਹੜੀ ਦਰਖਤ ਆ, ਇਹ ਇੱਥੇ ਕਿਵੇਂ ਵਧੀਆ ਹਨਾ ਲੱਗਦਾ ਕਿ ਆ ਪੰਜਾਬ ਦੀ ਸੜਕ ਹੋਵੇ ਜਿਵੇਂ।
ਇਹ ਤੇ ਐ ਇਹਦਾ ਹੁਸ਼ਿਆਰਪੁਰ ਵਾਲੇ ਹਨਾ ਇਸ ਤਰ੍ਹਾਂ।
ਹਾਂ, ਹੁਸ਼ਿਆਰਪੁਰ ਵਾਲੀ ਸਾਈਡ ਤੇ ਆ ਐਵੇਂ ਦਾ ਵਿਊ ਆ ਸਾਰਾ ਹੁਸ਼ਿਆਰਪੁਰ ਵਾਲੀ ਸਾਈਡ ਤੇ।
ਗੱਲ ਸਹੀ ਤੇਰੀ।
ਬਾਬੇ ਖਡੂਰ ਸਾਹਿਬ ਵਾਲਿਆਂ ਦੀ ਬਹੁਤ ਵੱਡੀ ਦੇਣ ਆ, ਬਹੁਤ ਵੱਡੀ ਦੇਣ ਆ। ਕਿੰਨਾ ਹਨਾ ਦਰਖਤ ਉਹਨਾਂ ਨੇ ਲਾਇਆ ਵਾ ਤੇ ਸੜਕ ਦੇ ਉੱਪਰ। ਚਲੋ ਬਹੁਤ ਸੋਹਣਾ ਵਾ। ਇੱਥੇ ਜੰਗਲ ਆ ਬਾਂਸਾਂ ਦਾ, ਇੱਥੇ ਬਾਂਸ ਵੀ ਬੜੇ ਲੱਗੇ ਆ। ਸਾਰਾ ਬਾਂਸ ਉਹ ਵੇਖੋ ਨਾ, ਆਹ ਸਾਰੇ ਬਾਂਸ ਹੀ ਬਾਂਸ, ਪਰਾਂ ਦੂਰ ਆ ਉਹ ਵੀ ਸਾਰੇ ਬਾਂਸ ਆ। ਤੇ ਬਹੁਤ ਸੋਹਣੀ ਜਿਹੜੀ ਆ ਸੜਕ ਦੀ ਦੇਖਿਆ ਆ ਲਓ, ਹੈਂ, ਲੱਗਦਾ ਨਾ ਵਾਕਿਆ ਹੀ ਲੱਗਦਾ ਹੁਸ਼ਿਆਰਪੁਰ ਵਾਲੀ ਸਾਈਡ ਐਵੇਂ ਦੇ ਆ ਸਾਰੇ।
ਸਹੀ ਗੱਲ।
ਇੱਥੇ ਨਾ ਹੋਵੇ, ਇਹ ਵੀ ਬੰਦਾ ਨੈਗੇਟਿਵ ਹੋ ਜਾਂਦਾ ਵੀ ਯਾਰ ਮੈਂ ਮਰਨ ਤੇ ਪੈਸੇ ਮਿਲੇ ਤੇ ਕੀ ਮਿਲੇ, ਹਨਾ? ਮੈਂ ਕਿਹੜੇ ਵੇਖਣੇ ਆ, ਪਰਿਵਾਰ ਵੇਖੂ ਆਪੇ। ਜੇ ਬੰਦਾ 50% ਹੈਂਡੀਕੈਪ ਹੋ ਜਾਂਦਾ ਵਾ ਤੇ ਕੀ ਕਰਦਾ ਵਾ? ਪੈਨਸ਼ਨ ਲਵਾ ਲੈਂਦਾ 1500 ਤੇ। ਜਿਹੜਾ ਅੱਜ ਨੌਜਵਾਨ 500 ਰੁਪਈਆ ਦਿਹਾੜੀ ਕਮਾਉਣ ਡਿਆ ਜਾਂ 700 ਰੁਪਈਆ ਕਮਾਉਣ ਡਿਆ, ਉਹਦਾ 50 ਰੁਪਈਆਂ 'ਚ ਰੋਜ਼ ਗੁਜ਼ਾਰਾ ਹੋ ਜਾਊਗਾ? ਅੱਜ ਬੰਦਾ ਜਵਾਨ ਹਜਾਨ ਜਿਹੜਾ ਵਾ, ਉਹ ਜੇ ਦੁਰਘਟਨਾਗ੍ਰਸਤ ਹੋ ਜਾਂਦਾ ਵਾ ਤੇ ਉਹ ਜਦੋਂ ਹੈਂਡੀਕੈਪ ਹੋ ਗਿਆ ਤੇ ਸਰਕਾਰ ਵਾਲੀ 20 ਸਾਲ ਦੀ ਉਮਰ 'ਚ ਕਰਵਾ ਲਈ।
ਜੇਕਰ ਮੰਨ ਲਓ ਅੱਜ ਉਹਨੇ ਕਰਾਈ ਆ ਸਕੀਮ, ਇਹ ਲਈ ਆ, ਬੈਂਕ ਨੇ ਪੈਸੇ ਕੱਟ ਲਏ ਆ, 1 ਸਾਲ ਕੱਟ ਲਏ, 6 ਮਹੀਨੇ ਕੱਟ ਲਏ ਜਾਂ 3 ਸਾਲ ਕੱਟ ਲਏ, ਬਾਅਦ ਦੇ ਵਿੱਚ ਉਹਦਾ ਮਨ ਕਰ। ਜਿਹੜੇ ਨਗਰ ਤੋਂ ਆਪਾਂ ਆਏ ਆ, ਤਰਨਤਾਰਨ ਜ਼ਿਲ੍ਹੇ ਦਾ ਜਾਮਾ ਰਾਏ ਪਿੰਡ ਸੀਗਾ। ਇੱਥੇ ਆਪਾਂ ਅਵੇਅਰਨੈਸ ਕੈਂਪ ਲਾਇਆ ਸੀ। ਜਿੱਦਾਂ ਫਰਾਡ ਨਹੀਂ ਅੱਜ ਕੱਲ੍ਹ ਹੁੰਦੇ ਲੋਕਾਂ ਦੇ ਨਾਲ, ਲੋਕਾਂ ਨੂੰ ਅਵੇਅਰ ਕਰਨਾ ਕਿ ਤੁਹਾਡੇ ਨਾਲ ਫਰਾਡ ਨਾ ਹੋ ਜਾਏ, ਬੈਂਕਿੰਗ ਨਾਲ ਫਰਾਡ ਨਾ ਹੋ ਜਾਏ, ਜਿਵੇਂ ਗੂਗਲ ਪੇ ਚਲਾਉਂਦੇ ਲੋਕ। ਇਹ ਆਪਾਂ ਨੂੰ ਜਿਹੜਾ ਵਾ RBI ਤੋਂ ਪ੍ਰੋਜੈਕਟ ਮਿਲਿਆ ਵਾ ਰੋਹ ਫਾਊਂਡੇਸ਼ਨ ਦੇ ਰਾਹੀਂ, ਤੇ ਇਹ 'ਤੇ ਆਪਾਂ ਅੱਜ ਕੈਂਪ ਕੀਤਾ ਵਾ। ਲੀਡ ਡਿਸਟ੍ਰਿਕਟ ਮੈਨੇਜਰ ਆਏ ਸੀਗੇ, LDM ਜਿਹਨੂੰ ਕਹਿ ਦਿੰਦੇ ਆ, ਤੇ ਉਹਨਾਂ ਨੇ ਆਪਣਾ ਕੈਂਪ ਵੀ ਅਟੈਂਡ ਕੀਤਾ ਵਾ ਤੇ ਸਪੀਚ ਉੱਥੇ ਆਪਾਂ ਕੀਤੀ ਸੀ ਤੇ ਸਪੀਚ ਕਰਕੇ ਤੇ ਲੋਕਾਂ ਨੂੰ ਜਾਗਰੂਕ ਕੀਤਾ। ਬਸ ਇੰਨੀ ਕੁ ਆਪਣੀ ਡਿਊਟੀ ਹੁੰਦੀ ਆ। ਕੈਂਪ ਸੀ ਉਹ ਖਤਮ ਹੋ ਗਿਆ ਤੇ ਆਪਾਂ ਹੁਣ ਵਾਪਸੀ ਚਾਲੇ ਪਾ ਲਏ ਘਰਾਂ ਨੂੰ। ਤੇ ਕਈ ਵਾਰ ਨਾ ਕਈ ਵੀਰ ਕਮੈਂਟ 'ਚ ਪੁੱਛਦੇ ਆ ਕਿ ਤੁਸੀਂ ਆਹ ਜਿੱਦਾਂ ਲੋਕੇਸ਼ਨਾਂ ਵਾ ਪੁਰਾਣੀਆਂ ਪੁਰਾਤਨ ਹਨਾ, ਇਹ ਕਿਵੇਂ ਸਰਚ ਕਰਦੇ ਜੇ? ਮੈਂ ਨਾ ਤੁਹਾਨੂੰ ਇਹ ਚੀਜ਼ ਦੱਸਦਾ ਕਿ ਜਿੱਥੇ ਵੀ ਚਲੋ ਆਪਣਾ ਕੈਂਪ ਹੁੰਦਾ ਵਾ ਨਾ, ਉੱਥੇ ਹੀ ਆਪਾਂ ਰਿਸਰਚ ਥੋੜ੍ਹੀ ਜਿਹੀ ਪਿੰਡ 'ਚ ਕਰ ਲੈਂਦੇ ਆ, ਜਿਹੜੇ ਨਗਰ 'ਚ ਵੀ ਜਾਂਦੇ ਆ। ਹੁਣ ਜਿਹੜਾ ਇਹ ਨਗਰ ਸੀ ਨਾ, ਇਹ ਜਾਮਾ ਰਾਏ ਨਗਰ ਸੀ। ਇਹਦੇ ਵਿੱਚ ਵੀ ਨਾ ਤਿੰਨ ਤੋਂ ਚਾਰ ਲੋਕੇਸ਼ਨਾਂ ਇਹੋ ਜਿਹੀਆਂ ਜਿਹੜੀਆਂ ਪੁਰਾਤਨ, ਬਹੁਤ ਪੁਰਾਤਨ ਆ। ਉਹ ਤੁਹਾਨੂੰ ਮੈਂ ਅਗਲੇ ਵਲੌਗ ਦੇ ਵਿੱਚ ਵਿਖਾਉਣ ਦੀ ਕੋਸ਼ਿਸ਼ ਕਰੂੰਗਾ ਤੇ ਉਹਨਾਂ ਦਾ ਕੀ ਮਤਲਬ ਕਿ ਉਹਨਾਂ ਦੇ ਪੁਰਖਿਆਂ ਦੀ ਹਿਸਟਰੀ ਆ, ਜਿਨ੍ਹਾਂ ਨੇ ਇਹ ਘਰ ਜਿਹੜਾ ਵਾ ਬਣਾਇਆ ਵਾ। ਉਹ ਵੀ ਗੱਡੀ ਮਾਰਤੀ ਆ ਮਗਰ।
ਵੱਜੀ ਆ ਨਾ।
ਆ ਬੱਸ ਮਾਰੀ ਗੱਡੀ।
ਬੱਸ ਵੱਜੀ ਆ, ਉਹ ਪੱਟੀ ਵਾਲੀ ਆ, ਪੱਟੀ ਵਾਲੀ ਬੱਸ ਆ।
ਬੱਸ ਵੱਜੀ ਗੱਡੀ 'ਚ।
ਬਚਾਅ ਹੋ ਗਿਆ।
ਆਪਾਂ ਡੀਜ਼ਲ ਪਵਾਵਾਂਗੇ ਜੀਓ ਵਾਲਿਆਂ ਤੋਂ ਤੇ ਗੱਡੀ ਆਪਣੀ 'ਚ ਡੀਜ਼ਲ ਪੈਂਦਾ ਵਾ।
ਡਰ ਗਈਆਂ ਈ।
ਡਰ ਗਈਆਂ, ਡਰ ਗਈਆਂ। ਤੇ ਆਪਾਂ ਹੁਣ ਕਰ ਲਈਆਂ ਤਿਆਰੀਆਂ। ਇਹ ਬਠਿੰਡਾ, ਅੰਮ੍ਰਿਤਸਰ ਬਠਿੰਡਾ ਹਾਈਵੇ ਆ, ਅੰਮ੍ਰਿਤਸਰ ਸਾਹਿਬ ਤੋਂ ਬਠਿੰਡੇ। ਆਹ ਕਹਿੰਦੀ ਆ ਸੀਟ ਬੈਲਟ ਲਾ ਲਓ। ਹੈਂ?
ਇਹ ਚਾਹੀਦੀ ਆ ਲਾਉਣੀ।
ਜਾਣਾ ਭਾਵੇਂ 2 ਕਿਲੋਮੀਟਰ ਆ, ਇਹਨੇ ਨਹੀਂ ਜ਼ਬਾਨ ਮੂੰਹ 'ਚ ਪਾਉਣੀ।
ਇਹ ਵੀਰ, ਇਹ ਫੀਚਰ ਆ ਨਾ।
ਹੈਂ?
ਇਹ ਫੀਚਰ ਆ।
ਇਹ ਫੀਚਰ ਆ? ਹਾਂ। ਇਹ ਨਾ ਬਚਿੱਤਰ ਸਿੰਘ ਕਹਿੰਦਾ ਇਹ ਫੀਚਰ ਆ, ਠੀਕ ਆ। ਸੀਟ ਬੈਲਟ ਕਹਿੰਦੀ ਲਾਓ, ਤੇ ਲਾ ਲੈਨੇ ਆ, ਚਲੋ ਮੰਨ ਲੈਨੇ ਇਹਦੀ। ਹੈਂ?